ਜੇ ਤੈਨੂੰ ਮਿਲ ਜਾਏ ਮੁਸਲਮਾਨ, ਅੱਲਾ ਅੱਲਾ ਕਰ ਦੇ, ਸਲਾਮ ਕਰ ਦੇ, ਕੋਈ ਗੱਲ ਨਹੀਂ। ਤੈਨੂੰ ਮਿਲ ਜਾਏ ਹਿੰਦੂ ਤੇ ਰਾਮ ਰਾਮ ਕਰ ਦੇ। ਇਹ ਕੰਮ ਕੌਣ ਕਰੇਗਾ? ਜੋ ਜੁੜਿਆ ਹੋਇਆ ਹੈ। ਤਾਂ ਮੈਂ ਫਿਰ ਅਰਜ਼ ਕਰਾਂ, ਸੰਸਾਰ ਦੇ ਚ ਰਾਜਨੀਤੀ ਦੇ ਨਾਂ ਤੇ ਜਿਤਨਾ ਖੂਨ ਖਰਾਬਾ ਹੋਇਆ, ਉਸ ਤੋਂ ਪੂਰਾ ਦੁੱਗਣਾ ਹੋਇਆ ਧਰਮ ਦੇ ਨਾਂ ਤੇ, ਔਰ ਹੁੰਦਾ। ਧਰਮ ਕਿਹੜਾ ਖੂਨ ਖਰਾਬਾ ਕਰਦੇ ਜੋ ਸਿਰਫ ਕਰਮ ਕਾਂਡ ਹੈ, ਸਰੀਰ ਦੇ ਤਲ ਤੇ ਰੁਕ ਗਏ, ਮਨ ਨੂੰ ਛੋਇਆ ਹੀ ਨਹੀਂ ਉਸਨੇ, ਮਨ ਤੱਕ ਗਿਆ ਹੀ ਨਹੀਂ ਉਸਨੇ। ਮਿਲਦੇ ਨੇ ਮੈਨੂੰ ਨੌਜਵਾਨ, ਕਹਿੰਦੇ ਨੇ ਕੀ ਜਾਈਏ ਗੁਰਦੁਆਰੇ, ਅਸੀਂ ਆਪਣੇ ਪਿਓ ਨੂੰ ਦੇਖਦੇ ਹਾਂ, ਜਾ ਰਿਹਾ ਚਾਲੀ ਸਾਲ ਦਾ ਕਠੋਰ ਦਾ ਕਠੋਰ ਹੈ, ਝੂਠਾ ਹੈ, ਬੇਈਮਾਨ ਹੈ, ਤੇ ਜੇ ਉਹਦਾ ਹੀ ਕੁਛ ਨਹੀਂ ਬਣਿਆ ਤੇ ਸਾਡਾ ਕੀ ਬਣਨਾ। ਬਹੁਤਾ ਅਧਰਮ ਜਗਤ ਦੇ ਵਿੱਚ ਫੈਲਦਾ ਹੈ ਉਹਨਾਂ ਮਨੁੱਖਾਂ ਦੇ ਨਾਲ ਜੋ ਅਖੌਤੀ ਧਾਰਮਿਕ ਨੇ, ਧਾਰਮਿਕ ਨਹੀਂ ਨੇ, ਸਿਰਫ ਅਖੌਤੀ ਧਾਰਮਿਕ। ਨੌਜਵਾਨ ਬਾਗੀ ਹੋ ਜਾਂਦੇ ਨੇ ਇੱਥੋਂ, ਇਹ ਜਾਂਦੇ ਪਏ ਨੇ ਵਲ ਛਲ ਕਪਟ। ਪੰਜਾਬ ਦੇ ਨੌਜਵਾਨ ਬਾਗੀ ਹੋ ਗਏ ਔਰ ਕੁਰਹਿਤ ਤੇ ਆ ਗਏ, ਗੁਰੂ ਦੀ ਮੋਹਰ ਤਿਆਗ ਦਿੱਤੀ। ਪਤਾ ਹੈ ਕਿਉਂ? ਭਈ ਇਹ ਵੱਡੇ ਵੱਡੇ ਸਾਰੇ ਗੁਰਦੁਆਰੇ ਤੇ ਆਪਣਾ ਸਵਾਰਥ ਪਏ ਸਾਰਦੇ ਨੇ, ਇਹਨਾਂ ਨੂੰ ਤੇ ਰਾਜਨੀਤੀ। ਇੱਥੇ ਕੋਈ ਐਮ ਪੀ ਬਣਨਾ ਚਾਹੁੰਦਾ ਹੈ, ਕੋਈ ਮਿਨਿਸਟਰ ਬਣਨਾ ਚਾਹੁੰਦਾ ਹੈ, ਕੋਈ ਐਮ ਏ ਬਣ ਜਾਣਾ ਚਾਹੁੰਦਾ ਹੈ, ਕੋਈ ਆਪਣੇ ਹੋਰ ਸਵਾਰਥ ਸਿੱਧ ਕਰਨਾ ਚਾਹੁੰਦਾ ਹੈ। ਗੁਰਦੁਆਰੇ ਦੀ ਕੀ ਗੱਲ ਹੈ? ਕੁਛ ਵੀ ਨਹੀਂ ਹੈ। ਗੁਰਦੁਆਰੇ ਕੀ ਹੈ? ਕੁਛ ਵੀ ਨਹੀਂ ਹੈ। ਨੌਜਵਾਨ ਬਾਗੀ ਹੋ ਗਏ। ਇਸ ਸੰਬੰਧ ਵਿੱਚ ਮੈਂ ਕਿਤਾਬ ਲਿਖੀ ਹੈ, ਮੈਂ ਇੱਥੇ ਨਹੀਂ ਲਿਆ ਸਕਿਆ, ਮੈਂ ਉਂਝ ਸਾਰੀ ਦੁਨੀਆ 'ਚ ਵੰਡੀ ਹੈ, ਫ੍ਰੀ ਵੰਡੀ ਹੈ। ਇਸ ਕਿਤਾਬ ਦਾ ਨਾਂ ਹੈ ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ ਤੇ ਪ੍ਰਚਾਰਕ ਸ਼੍ਰੇਣੀ। ਫਿਰ ਇਸ ਨੂੰ ਕਾਬਲੀ ਸਿੰਘਾਂ ਨੇ ਛਾਪਣ ਵਾਸਤੇ ਇਜਾਜ਼ਤ ਮੰਗੀ ਬਈ ਅਸੀਂ ਛਾਪ ਕੇ ਵੰਡਦੇ। ਮੈਂ ਕਿਹਾ ਠੀਕ ਹੈ। ਇੰਗਲੈਂਡ ਦੇ ਇੱਕ ਸੱਜਣ ਨੇ ਕਿਹਾ ਵੀ ਮੈਂ ਚਾਹੁੰਦਾ ਦਸ ਹਜ਼ਾਰ ਛਾਪ ਕੇ ਵੰਡਾਂ। ਮੈਂ ਕਿਹਾ ਠੀਕ ਹੈ। ਇਹ ਸਾਰੀ ਦੁਨੀਆ 'ਚ ਤਕਸੀਮ ਹੋਈ ਹੈ, ਵੰਡੀ ਗਈ ਹੈ। ਇਹਦੇ 'ਚ ਮੈਂ ਸਾਰੇ ਹਾਲਾਤ ਬੜੀ ਬਾਰੀਕੀ ਨਾਲ ਲਿਖੇ ਨੇ। ਨਹੀਂ ਸੁਧਾਰ ਕਰੋਗੇ, ਨੌਜਵਾਨ ਪੰਜਾਬ ਦਾ ਅੱਧਾ ਬਾਗੀ ਹੋ ਗਿਆ, ਪਤਿਤ ਹੋ ਗਿਆ। ਔਰ ਜਿਨ੍ਹਾਂ ਜਿਨ੍ਹਾਂ ਨੇ ਪੜ੍ਹੀ ਹੈ, ਕਰੀਬਨ ਕਰੀਬਨ ਕਬੂਲ ਕੀਤਾ, ਮੰਨਿਆ ਇਸ ਨੂੰ ਵੀ ਇਹ ਠੀਕ ਲਿਖਿਆ ਗਿਆ। ਇਸ ਨਾਲ ਮੇਰਾ ਹੌਸਲਾ ਵਧਿਆ। ਇਸ ਵਾਸਤੇ ਚੌਥੀ ਪੰਜਵੀਂ ਐਡੀਸ਼ਨ ਛਪ ਚੁੱਕੀ ਹੈ। ਇਤਨੀ ਲੋਕੀ ਸ਼ੌਕ ਨਾਲ ਪੜ੍ਹਦੇ ਪਏ ਨੇ। ਖੈਰ, ਇਹ ਤੇ ਸੁਭਾਵ ਵਿਚਕਾਰ ਮੈਂ ਗੱਲ ਆ ਗਈ, ਤੁਸੀਂ ਉਸ ਮੁਲਕ 'ਚ ਰਹਿੰਦੇ, ਮੈਂ ਲਿਆ ਨਹੀਂ ਸਕਿਆ।
ਸੰਖੇਪ ਦੇ ਵਿੱਚ ਅਰਜ਼ ਕਰਾਂ, ਧਰਮ ਨੇ ਮਨ ਨੂੰ ਨਹੀਂ ਛੋਇਆ, ਸਿਰਫ ਤਨ ਦੀ ਕਿਰਿਆ ਤੇ ਰੁਕਿਆ ਹੋਇਆ ਹੈ। ਤੋ ਤਨ ਸਖਤ ਹੈ, ਹੱਡੀਆਂ ਸਖਤ ਨੇ, ਇਸ ਤਰ੍ਹਾਂ ਹੀ ਉਹ ਮਨੁੱਖ ਧਾਰਮਿਕ ਤਲ ਤੇ ਸਖਤ ਹੋਵੇਗਾ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ। ਧਰਮ ਮਨ ਨੂੰ ਛੂਵੇ, ਮਨ ਕੋਮਲ ਹੋ ਜਾਏਗਾ। ਧਰਮ ਅਤਿਅੰਤ ਕੋਮਲ ਹੈ, ਕੋਮਲ ਬੰਧਨ ਬਾਂਧੇ ਹੈ, ਮਨ ਨੂੰ ਛੂਵੇ। ਇਸ ਵਾਸਤੇ ਧਰਮ ਮਨ ਦੀ ਸਾਧਨਾ ਹੈ। ਰਸਨਾ ਵਾਹਿਗੁਰੂ ਬੋਲੇ ਤੇ ਮਨ ਸੁਣੇ, ਇਹਨੂੰ ਜਪ ਕਹਿੰਦੇ ਨੇ। ਇਸ ਨਾਲ ਮਨ ਬਦਲ ਜਾਂਦਾ ਹੈ। ਮਨ ਸੁਣਦਾ ਕਿਉਂ ਨਹੀਂ? ਕਹਿੰਦੇ ਨਾ ਮਨ ਤੇ ਭਟਕਦਾ। ਕਿੱਥੇ ਭਟਕਦਾ? ਮਨ ਜ਼ਮੀਨ ਤੇ ਨਹੀਂ ਭਟਕਦਾ, ਜ਼ਮੀਨ ਤੇ ਭਟਕ ਵੀ ਨਹੀਂ ਸਕਦਾ ਕਿਉਂਕਿ ਆਕਾਰ ਨਹੀਂ ਹੈ। ਮਨ ਸਮੇਂ ਦੇ ਵਿੱਚ ਭਟਕਦਾ ਹੈ, ਵਕਤ ਦੇ ਵਿੱਚ ਭਟਕਦਾ। ਬੜੇ ਧਿਆਨ ਨਾਲ ਸੁਣਨਾ। ਵਕਤ ਨੂੰ, ਸਮੇਂ ਨੂੰ ਵਿਦਵਾਨਾਂ ਨੇ ਤਿੰਨ ਹਿੱਸਿਆਂ 'ਚ ਵੰਡਿਆ ਹੈ: ਮਾਜ਼ੀ, ਹਾਲ, ਮੁਸਤਕਬਿਲ, ਭੂਤ, ਭਵਿਸ਼, ਵਰਤਮਾਨ। ਆਪ ਇਤਨੇ ਸਾਰੇ ਬੈਠੇ ਹੋ ਨਾ, ਜਾਂ ਤੇ ਮਨ ਚਲਾ ਜਾਏਗਾ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ, ਜਾਂ ਮਨ ਚਲਾ ਜਾਏਗਾ ਆਉਣ ਵਾਲੇ ਸਮੇਂ ਦੀ ਚਿੰਤਾ 'ਚ। ਹੋਰ ਕਿੱਥੇ ਜਾਂਦਾ ਮਨ? ਹੋਰ ਤੇ ਕਿਧਰੇ ਵੀ ਨਹੀਂ ਜਾਂਦਾ। ਮਨ ਨਹੀਂ ਜੁੜਦਾ ਪਿਆ ਬਾਣੀ 'ਚ। ਕਿਉਂ ਨਹੀਂ ਜੁੜਦਾ ਪਿਆ? ਜਾਂ ਤੇ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਲਿਆ ਗਿਆ, ਜਾਂ ਆਉਣ ਵਾਲੇ ਸਮੇਂ ਦੀ ਚਿੰਤਾ। ਯਾਦਾਂ ਦੇ ਵਿੱਚ ਕੀ ਆਉਂਦਾ ਹੈ? ਦੁੱਖ ਤੇ ਸੁੱਖ। ਕੋਈ ਮਿਲਿਆ ਸੀ ਸੁੱਖ, ਉਹ ਆਪਣਾ ਅਕਸ ਛੱਡ ਗਿਆ ਸੀ, ਯਾਦ ਆਉਂਦਾ ਹੈ। ਕੋਈ ਮਿਲਿਆ ਸੀ ਦੁੱਖ, ਛੱਡ ਗਿਆ ਜ਼ਖਮ, ਯਾਦ ਆਉਂਦਾ ਹੈ। ਦੁੱਖ ਸੁੱਖ ਯਾਦ ਆਉਂਦੇ ਨੇ, ਹੋਰ ਕੀ ਯਾਦ ਆਉਂਦਾ? ਜਦ ਕੋਈ ਮਨੁੱਖ ਯਾਦਾਂ ਦੇ ਵਿੱਚ ਬੈਠਾ ਹੋਵੇ, ਬਸ ਇੱਕੋ ਹੀ ਗੱਲ ਹੈ, ਜਾਂ ਦੁੱਖਾਂ ਨੂੰ ਯਾਦ ਕਰ ਰਿਹਾ ਹੋਵੇਗਾ ਜਾਂ ਸੁੱਖਾਂ ਨੂੰ, ਹੋਰ ਕੀ ਯਾਦ ਕਰਦਾ? ਦੁੱਖ ਸੁੱਖ ਕਰਤ ਜਨਮ ਪੁਨ ਮੂਆ। ਗੁਜ਼ਰੇ ਹੋਏ ਸਮੇਂ 'ਚ ਮਨ ਕਿਉਂ ਜਾਂਦਾ ਹੈ? ਭੂਤਕਾਲ ਦੇ ਵਿੱਚ ਕਿਉਂ ਜਾਂਦਾ ਹੈ? ਗੁਜ਼ਰੇ ਹੋਏ ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੂਤਕਾਲ। ਭੂਤਕਾਲ ਸਮਾਂ ਜੋ ਲੰਘ ਗਿਆ। ਇਸ ਵਾਸਤੇ ਕਹਿੰਦੇ ਨੇ ਮਨੁੱਖ ਹੋ ਕੇ ਜਿਸ ਦੀ ਸੋਚਣੀ ਮਨੁੱਖਤਾ ਤੋਂ ਥੱਲੇ ਹੋਵੇ, ਪਿੱਛੇ ਹੋਵੇ, ਉਹਨੂੰ ਕਹਿੰਦੇ ਨੇ ਪਸ਼ੂ, ਕਿਉਂਕਿ ਪਸ਼ੂ ਮਨੁੱਖ ਤੋਂ ਪਿੱਛੇ ਨੇ। ਇਹ ਤੇ ਭੂਤਕਾਲ ਨਾਲ ਜੁੜਦਾ ਪਿਆ। ਇਹ ਮਨੁੱਖ ਹੁੰਦੇ ਹੋਇਆਂ ਪਸ਼ੂ ਹੈ। ਇੱਕ ਚਿੱਠੀ ਮੇਰੇ ਕੋਲ ਆਈ, ਮੈਂ ਕਿਧਰੇ ਤਿੰਨ ਦਫਾ ਪੜ੍ਹੀ, ਸੀਸਗੰਜ ਸਾਹਿਬ ਦੀ ਗੱਲ ਹੈ। ਨਾਲ ਦੇ ਮੈਨੂੰ ਸਾਥੀ ਕਹਿਣ ਲੱਗੇ, giani ਜੀ ਇਸ ਤਰ੍ਹਾਂ ਨਹੀਂ ਦੇਖਿਆ ਤੁਹਾਨੂੰ, ਤੁਸੀਂ ਤੇ ਚਿੱਠੀ ਦਾ ਪਾਠ ਕਰਨ ਲੱਗ ਪਏ, ਤੀਜੀ ਦਫਾ ਪੜ੍ਹ ਰਹੇ, ਕਿਹਦੀ ਹੈ ਚਿੱਠੀ? ਮੈਂ ਕਿਹਾ ਇੱਕ ਭੂਤ ਦੀ ਆਈ ਹੈ ਚਿੱਠੀ।
ਇਸ ਵਾਸਤੇ ਪੜ੍ਹ ਰਹੇ ਹਾਂ। ਭੂਤ ਦੀ ਮੈਂ ਕਿਹਾ ਇਹਦੇ ਤੇ ਲਿਖਿਆ ਐਕਸ ਐਮ ਪੀ, ਕਿਸੇ ਵਕਤ ਹੋਵੇਗਾ ਐਮ ਪੀ, ਅੱਜ ਨਹੀਂ ਹੈ ਐਕਸ ਐਮ ਪੀ। ਲੋਕੀ ਲਿਖਦੇ ਨੇ ਆਪਣੇ ਲੈਟਰ ਹੈ ਪੈਡ ਤੇ ਐਕਸ ਐਮ ਪੀ, ਐਕਸ ਮਿਨਿਸਟਰ। ਕੋਈ ਹੱਦ ਹੋ ਗਈ, ਤੂੰ ਹੁਣ ਕੀ ਹੈ? ਛੱਡ, ਤੂੰ ਭੂਤਕਾਲ ਨਾਲ ਜੁੜਿਆ ਹੈ। ਜਿਹੜਾ ਭੂਤਕਾਲ ਨਾਲ ਜੁੜਿਆ ਹੋਵੇ ਉਹਨੂੰ ਭੂਤ ਕਹਿੰਦੇ ਨੇ। ਹੋਰ ਕੀ ਹੁੰਦਾ ਭੂਤ? ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਬੜਾ ਭਾਰੀ ਇੱਕ ਬੋਲ, ਬੜਾ ਕੀਮਤੀ ਬੋਲ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਜੋ ਸਮਾਂ ਲੰਘ ਗਿਆ ਉਹਦੀਆਂ ਯਾਦਾਂ ਮੇਰੀਆਂ ਹੱਡੀਆਂ ਖਾ ਰਹੀਆਂ, ਜੋ ਸਮਾਂ ਆਉਣ ਵਾਲਾ ਹੈ ਉਹਦੀ ਚਿੰਤਾ ਮੈਨੂੰ ਜਲਾਈ ਜਾ ਰਹੀ ਹੈ। ਜਦ ਵੀ ਮਨੁੱਖ ਬੈਠਾ ਹੋਵੇ ਘਰ ਦੇ 'ਚ, ਬਾਜ਼ਾਰ ਦੇ 'ਚ, ਦੁਕਾਨ ਦੇ 'ਚ, ਗੁਰਦੁਆਰੇ, ਜਾਂ ਤੇ ਮਨ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਾਹੁੰਦਾ ਹੈ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਚਾਹੁੰਦਾ ਹੈ। ਕਿੱਥੇ ਸੁਰਤ ਸ਼ਬਦ ਨਾਲ ਜੁੜਦੀ ਹੈ? ਨਹੀਂ ਜੁੜਦੀ। ਜੁੜ ਜਾਏ ਮਨੁੱਖ ਸਮਾਧੀ ਲੀਨ ਹੋ ਜਾਏਗਾ, ਜੁੜ ਜਾਏ ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਣਗੇ। ਅੱਠ ਘੰਟੇ ਪਾਠ ਕਰੇ, ਮੈਨੂੰ ਉਮੀਦ ਨਹੀਂ ਇੱਕ ਮਿੰਟ ਵੀ ਮਨ ਸੁਣੇ। ਨਹੀਂ ਸੁਣਦਾ, ਨਹੀਂ ਸੁਣਦਾ। ਮੈਂ ਇਹ ਆਪਣਾ ਅਨੁਭਵ ਤੁਹਾਡੇ ਸਾਹਮਣੇ ਰੱਖਣਾ ਕਿਉਂਕਿ ਮੈਨੂੰ ਪੈਂਤਾਲੀ ਸਾਲ ਹੋ ਗਏ ਨੇ ਕਥਾ ਕਰਦੇ, ਇਸ ਧਾਰਮਿਕ ਲਾਈਨ ਦੇ ਵਿੱਚ ਵਿਚਰਦੇ ਹਾਂ। ਕਿਧਰੇ ਕਰੋੜਾਂ 'ਚ ਇੱਕ ਅੱਧ ਰੱਬ ਨਾਲ ਜੁੜੀ ਹੋਈ ਆਤਮਾ ਦਿਖਾਈ ਦਿੱਤੀ ਤੇ ਕੀ ਹੈ? ਕੁਛ ਵੀ ਨਹੀਂ ਹੈ। ਇੱਕ ਮਾਲੀ ਹਜ਼ਾਰ ਬੂਟੇ ਲਾਵੇ ਤੇ ਸਿਰਫ ਇੱਕ ਬੂਟੇ ਨੂੰ ਫੁੱਲ ਤੇ ਫਲ ਲੱਗਣ, ਬਾਕੀ ਸਾਰੇ ਹੀ ਸੁੱਕ ਸੜ ਜਾਣ, ਇਹ ਮਾਲੀ ਦੀ ਕਰਾਮਾਤ ਨਹੀਂ ਹੈ। ਸ਼ਾਇਦ ਮਾਲੀ ਦੀ ਨਜ਼ਰਾਂ ਚੋਂ ਬਚ ਗਿਆ ਹੋਵੇਗਾ ਤਾਂ ਇਹ ਹਰਾ ਭਰਾ ਰਹਿ ਗਿਆ। ਕੋਈ ਇੱਕ ਅੱਧ ਜੁੜੀ ਹੋਈ ਆਤਮਾ ਜੇ ਮਿਲਦੀ ਹੈ ਤਾਂ ਮੈਂ ਅਰਜ਼ ਕਰਾਂ, ਨਾ ਰਾਗੀਆਂ ਕਰਕੇ, ਨਾ ਪ੍ਰਚਾਰਕਾਂ ਕਰਕੇ, ਨਾ ਬ੍ਰਾਹਮਣਾਂ ਕਰਕੇ, ਨਾ ਮੰਦਰ ਮਸਜਿਦ ਗੁਰਦੁਆਰਿਆਂ ਦੇ ਪ੍ਰਬੰਧਕਾਂ ਕਰਕੇ, ਉਹ ਕੋਈ ਉਸਦੇ ਪੂਰਬਲੇ ਸੰਸਕਾਰ ਨੇ ਤੇ ਖੇਡ ਬਣ ਗਈ, ਸਿਲਸਿਲਾ ਬਣ ਗਿਆ। ਨੌ ਸੌ ਨੜਿਨਵੇਂ ਦਰਖਤ ਤੇ ਸੜ ਕੇ ਰਹਿ ਗਏ, ਕੁਛ ਵੀ ਨਹੀਂ ਹੈ। ਇੱਕੋ ਹੀ ਨੂੰ ਫੁੱਲ ਤੇ ਫਲ ਲੱਗੇ ਨੇ। ਦਾਵਾ ਅਗਨ ਬਹੁਤ ਤ੍ਰਿਣ ਜਾਰੇ, ਕੋਈ ਹਰਿਓ ਬੂਟ ਰਹੇ ਹੋਰ। ਮਹਾਰਾਜ ਕਹਿੰਦੇ ਮਨੁੱਖਤਾ ਦੇ ਚਮਨ ਦੇ ਵਿੱਚ ਕੋਈ ਇੱਕ ਅੱਧ ਬੂਟਾ ਹਰਾ ਭਰਾ ਦਿਖਾਈ ਦਿੰਦਾ, ਬਾਕੀ ਤੇ ਸਭ ਸੜ ਗਏ, ਗਲ ਗਏ, ਕੁਛ ਵੀ ਨਹੀਂ। ਤੇ ਇਹ ਕੋਈ ਕਰਾਮਾਤ ਵਾਲੀ ਗੱਲ ਨਹੀਂ ਹੈ। ਮਨ ਨਹੀਂ ਸੁਣਦਾ, ਮਨ ਕਤਈ ਨਹੀਂ ਸੁਣਦਾ। ਮਨ ਕਿੱਥੇ ਜਾਂਦਾ ਹੈ? ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ। ਕਿਉਂ ਜਾਂਦਾ ਹੈ? ਕੁਝ ਮਿਲੇ ਸਨ ਸੁੱਖ, ਆਪਣਾ ਅਕਸ ਛੱਡ ਗਏ ਨੇ, ਯਾਦ ਆਉਂਦੇ ਨੇ। ਕੁਛ ਮਿਲੇ ਸਨ ਦੁੱਖ, ਦੁੱਖ ਕੀ ਹੈ? ਜੋ ਮਿਲਿਆ ਹੋਇਆ ਸੁੱਖ ਸੀ ਚਲਾ ਗਿਆ। ਕੁਛ ਮਿਲੇ ਸਨ ਦੁੱਖ, ਚੋਟ ਪਹੁੰਚਾ ਗਏ, ਜ਼ਖਮ ਕਰ ਗਏ, ਯਾਦ ਆਉਂਦੇ।
ਜਦ ਮਨੁੱਖ ਯਾਦਾਂ ਦੇ ਵਿੱਚ ਬੈਠਾ ਹੋਵੇ ਜਾਂ ਦੁੱਖ ਨੂੰ ਯਾਦ ਕਰ ਰਿਹਾ ਹੈ, ਸੁੱਖ ਨੂੰ, ਚਿੰਤਾ ਭਵਿਸ਼ ਦੀ, ਆਉਣ ਵਾਲੇ ਸਮੇਂ ਦੀ। ਕਿਉਂ? ਭਵਿਸ਼ ਵਿੱਚ ਸੁੱਖ ਮਿਲੇ, ਦੁੱਖ ਨਾ ਮਿਲੇ। ਜੋ ਮਿਲਿਆ ਹੋਇਆ ਹੈ ਇਹ ਵਿਛੜੇ ਨਾ, ਜੋ ਕੋਲ ਹੈ ਜਾਏ ਨਾ, ਇਹਦੀ ਚਿੰਤਾ ਹੈ। ਮਨ ਕਿੱਥੇ ਚਲਾ ਜਾਂਦਾ ਹੈ? ਗੁਜ਼ਰੇ ਹੋਏ ਕੱਲ ਦੇ ਵਿੱਚ, ਆਉਣ ਵਾਲੇ ਕੱਲ ਦੇ ਵਿੱਚ। ਇਹ ਭਟਕਦਾ ਹੈ ਭੂਤਕਾਲ ਦੇ ਵਿੱਚ, ਇਹ ਭਟਕਦਾ ਹੈ ਭਵਿਸ਼ ਦੇ ਵਿੱਚ। ਮਨ ਸਮੇਂ ਦੇ ਵਿੱਚ ਭਟਕਦਾ ਹੈ। ਤਨ ਨੂੰ ਸਮਾਂ ਖਾ ਜਾਏਗਾ। ਕਿਉਂ? ਸਮੇਂ ਦਾ ਹਿੱਸਾ ਹੈ ਤੇ ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ। ਕਾਲ ਖਾ ਜਾਏਗਾ ਸਰੀਰ ਨੂੰ। ਕਾਲ ਅਵਤਾਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ, ਪੈਗੰਬਰਾਂ ਦੇ ਸਰੀਰ ਨੂੰ ਖਾ ਜਾਂਦਾ ਹੈ। ਕਾਲ ਪਾਏ ਬ੍ਰਹਮਾ ਬਪਦਰਾ, ਕਾਲ ਪਾਏ ਸ਼ਿਵਜੀ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਅੱਖਾਂ ਨਾਲ ਜੋ ਦਿਖਾਈ ਦੇ ਰਿਹਾ ਸਭ ਸਮੇਂ ਦਾ ਤਮਾਸ਼ਾ ਹੈ। ਸਮਾਂ ਖਾ ਜਾਏਗਾ ਜੋ ਕੁਝ ਵੀ ਹੈ। ਸਮਾਂ ਸਭ ਨੂੰ ਮਿਟਾ ਦੇਗਾ, ਕਾਲ ਸਭ ਨੂੰ ਮਿਟਾ ਦੇਗਾ, ਪਰ ਕਾਲ ਮਨ ਨੂੰ ਨਹੀਂ ਮਿਟਾ ਸਕਦਾ। ਕਾਲ ਦੇ ਚ ਮਨ ਭਟਕ ਸਕਦਾ ਹੈ, ਸਮੇਂ ਦੇ ਚ ਮਨ ਭਟਕ ਸਕਦਾ ਹੈ, ਸਮਾਂ ਮਨ ਨੂੰ ਮਿਟਾ ਨਹੀਂ ਸਕਦਾ। ਅਗਰ ਮਿਟਾ ਸਕੇ ਤਾਂ ਫਿਰ ਅਗਲਾ ਜਨਮ ਵੀ ਨਹੀਂ ਹੋ ਸਕਦਾ। ਮਨ ਦੂਸਰਾ ਜਨਮ ਧਾਰਨ ਕਰ ਲੈਂਦਾ, ਹੋਰ ਚੋਲਾ ਧਾਰਨ ਕਰ ਲੈਂਦਾ, ਹੋਰ ਸਰੀਰ ਧਾਰਨ ਕਰ ਲੈਂਦਾ। ਤਨ ਕਾਲ ਦਾ ਹਿੱਸਾ ਹੈ, ਮਨ ਅਕਾਲ ਦਾ ਹਿੱਸਾ ਹੈ। ਪਰ ਬਦਕਿਸਮਤੀ ਮਨ ਕਾਲ ਦੇ ਚ ਭਟਕਦਾ ਹੈ। ਕਿਹੜੇ ਕਾਲ ਦੇ ਚ ਭਟਕਦਾ ਹੈ? ਕਾਲ ਸਮਾਂ। ਕਿਹੜੇ ਸਮੇਂ 'ਚ ਭਟਕਦਾ ਹੈ? ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ, ਆਉਣ ਵਾਲੇ ਸਮੇਂ ਦੀ ਚਿੰਤਾ। ਵਰਤਮਾਨ, ਦੋ ਸਮਿਆਂ ਦੇ ਮੱਧ ਦੇ ਵਿੱਚ ਜਿਹੜਾ ਸਮਾਂ ਉਹਨੂੰ ਵਰਤਮਾਨ ਕਹਿੰਦੇ ਨੇ। ਵਰਤਮਾਨ, ਹੁਣ ਇਸ ਵਕਤ ਵਰਤਮਾਨ। ਭਾਈ ਗੁਰਦਾਸ ਕਹਿੰਦੇ ਨੇ, ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ। ਧਿਆਨ ਨਾਲ ਸੁਣਨਾ। ਵਰਤਮਾਨ ਨੂੰ ਈਰਾਨੀ ਹਾਲ ਕਹਿੰਦੇ ਨੇ। ਮਾਜ਼ੀ, ਹਾਲ, ਮੁਸਤਕਬਿਲ। ਹਾਲ ਤੇ ਜਿਹੜਾ ਹਾਲ ਦੇ ਚ ਨਾ ਹੋਵੇ, ਇਹ ਬੇਹਾਲ ਅਸਤ, ਇਹ ਬੇਹਾਲ ਹੈ, ਇਹ ਬੇਹਾਲ ਹੈ, ਹਾਲ ਦੇ ਚ ਨਹੀਂ ਹੈ, ਇਹ ਵਰਤਮਾਨ ਦੇ ਚ ਨਹੀਂ ਹੈ, ਇਹ ਹਾਲ ਦੇ ਚ ਨਹੀਂ ਹੈ, ਇਹ ਬੇਹਾਲ ਅਸਤ। ਅਸੀਂ ਜੋ ਇੱਕ ਦੂਜੇ ਤੋਂ ਪੁੱਛਦੇ ਹਾਂ ਨਾ ਵੀ ਤੇਰਾ ਕੀ ਹਾਲ ਹੈ, ਤੇਰਾ ਕੀ ਹਾਲ ਹੈ, ਦਰਅਸਲ ਅਰਥ ਖੋ ਗਏ ਨੇ, ਅਸਲੀ ਗੱਲ ਖੋ ਗਈ ਹੈ। ਤੂੰ ਵਰਤਮਾਨ ਦੇ ਚ ਹੈ ਕਿ ਨਹੀਂ, ਕਿ ਮਾਜ਼ੀ ਦੀਆਂ ਯਾਦਾਂ 'ਚ ਉਲਝਿਆ ਹੋਇਆ ਹੈ, ਕਿ ਭਵਿਸ਼ ਦੀ ਚਿੰਤਾ 'ਚ ਫਸਿਆ ਹੋਇਆ ਹੈ? ਤੂੰ ਹਾਲ ਦੇ 'ਚ ਹੈ ਕਿ ਨਹੀਂ, ਵਰਤਮਾਨ ਦੇ 'ਚ ਹੈ ਕਿ ਨਹੀਂ? ਭਾਈ ਸਾਹਿਬ ਭਾਈ ਵੀਰ ਸਿੰਘ ਸੰਤ ਕਵੀ ਨੇ ਆਪਣੇ ਮਨ ਦੀ ਹਾਲਤ ਬਿਆਨ ਕਰਦੇ ਨੇ।
ਸਤਵਾਦੀ ਰੱਬ ਦੇ ਮਾਰਗ ਤੇ ਚੱਲਣ ਵਾਲੇ 'ਚ ਦੋ ਖੂਬੀਆਂ ਹੁੰਦੀਆਂ ਨੇ। ਇੱਕ ਤੇ ਉਹ ਸਚਾਈ ਕਬੂਲ ਕਰਨ ਲੱਗ ਪੈਂਦਾ ਹੈ। ਤੇ ਸਚਾਈ ਕੀ ਆਉਂਦੀ ਹੈ? ਕੀਤੇ ਹੋਏ ਔਗਣ, ਚੱਲ ਰਹੇ ਔਗਣ ਕਬੂਲ ਕਰਦਾ ਹੈ, ਸੰਤ ਕਬੂਲ ਕਰਦਾ ਹੈ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋ। ਇੱਕ ਬੁਰਾਈ ਵੀ ਪਹਾੜ ਵਰਗੀ ਦਿਖਾਈ ਦਿੰਦੀ ਹੈ ਅਭਿਆਸੀ ਮਨੁੱਖ ਨੂੰ ਆਪਣੀ। ਸੰਸਾਰੀ ਉਸ ਨੂੰ ਕਹਿੰਦੇ ਨੇ ਜੋ ਆਪਣੇ ਨੂੰ ਤੇ ਦੇਖਦਾ ਨਹੀਂ, ਬਸ ਦੂਜਿਆਂ ਨੂੰ ਦੇਖਦਾ ਹੈ। ਕਬਰਾਂ ਦੇ ਚ ਮੁਰਦੇ ਕੱਢਦਾ ਹੈ, ਦੂਜਿਆਂ ਦੀ ਸੱਤ ਪੀੜ੍ਹੀਆਂ ਵੰਡ ਕੇ ਰੱਖ ਦੇਗਾ, ਆਪਣੇ ਆਪ ਨੂੰ ਤੇ ਦੇਖਦਾ ਹੀ ਨਹੀਂ। ਬਹਾਦਰ ਸ਼ਾਹ ਜ਼ਫਰ ਦਾ ਇੱਕ ਬੜਾ ਕੀਮਤੀ ਸ਼ੇਰ ਹੈ। ਉਹ ਕਹਿੰਦੇ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ, ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ, ਤੋ ਜਹਾਂ ਮੇਂ ਕੋਈ ਬੁਰਾ ਨਾ ਰਹਾ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਹੋ ਵੋ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਜਿਸੇ ਐਸ਼ ਮੇਂ ਯਾਦੇ ਖੁਦਾ ਨਾ ਰਹੀ, ਜਿਸੇ ਤੈਸ਼ ਮੇਂ ਖੌਫੇ ਖੁਦਾ ਨਾ ਰਹਾ। ਕਹਿੰਦਾ ਉਸ ਨੂੰ ਮਨੁੱਖ ਕਹਿਣ ਦੀ ਲੋੜ ਕੀ ਹੈ? ਸੁੱਖ ਦੇ 'ਚ ਖੁਦਾ ਨੂੰ ਭੁੱਲ ਗਿਆ, ਦੁੱਖ ਦੇ 'ਚ ਖੁਦਾ ਨੂੰ ਭੁੱਲ ਗਿਆ। ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ? ਇਹਨੂੰ ਬੰਦਾ ਕਹਿਣ ਦੀ ਕੀ ਲੋੜ ਹੈ? ਇਹ ਹਿੰਦੁਸਤਾਨ ਦਾ ਆਖਰੀ ਮੁਗਲ ਬਾਦਸ਼ਾਹ ਸੀ, ਆਖਰੀ, ਜਿਸ ਵਿਚਾਰੇ ਦੀ ਮੌਤ ਰੰਗੂਨ ਦੀ ਜੇਲ੍ਹ ਦੇ ਚ ਹੋਈ। ਅੰਗਰੇਜ਼ਾਂ ਨੇ ਪਕੜ ਕੇ ਇਸ ਨੂੰ ਰੰਗੂਨ ਦੀ ਜੇਲ੍ਹ ਵਿੱਚ ਬੰਦ ਕੀਤਾ। ਬਹੁਤ ਸਾਰੇ ਇਤਿਹਾਸਕਾਰ ਤੇ ਦਾਰਸ਼ਨਿਕ ਇੰਜ ਕਹਿੰਦੇ ਨੇ, ਇਹਦੀ ਜਲਦੀ ਹਾਰ ਦਾ ਕਾਰਨ ਵੀ ਇਹੀ ਸੀ ਕਿ ਫਕੀਰ ਤਬੀਅਤ ਸੀ। ਇਹ ਅੰਤਰਮੁਖੀ ਹੁੰਦਾ ਜਾ ਰਿਹਾ ਸੀ, ਬਾਹਰੋਂ ਸੰਬੰਧ ਟੁੱਟਦੇ ਜਾ ਰਹੇ ਸਨ। ਇਹਦੀ ਹਾਰ ਦਾ ਕਾਰਨ ਵੀ ਇਹੀ। ਨਹੀਂ ਤੇ ਬਹੁਤ ਵੱਡੀ ਬਾਦਸ਼ਾਹਤ ਸੀ, ਬੜੀ ਸਲਤਨਤ ਸੀ, ਬੜਾ ਬੜੀ ਸੈਨਾ ਸੀ, ਬੜੀ ਫੌਜ ਸੀ, ਬੜਾ ਕੁਝ ਕਰ ਸਕਦਾ ਸੀ, ਪਰ ਤਬੀਅਤ ਫਕੀਰਾਨਾ ਹੋ ਗਈ ਸੀ। ਕਹਿੰਦਾ ਹੈ, ਸਾਫ਼ ਕਹਿ ਰਿਹਾ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ, ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ, ਤੋ ਜਹਾਂ ਮੇਂ ਕੋਈ ਬੁਰਾ ਨਾ ਰਹਾ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ। ਬੰਦਾ ਕਹਿਣ ਦੀ ਲੋੜ ਹੀ ਨਹੀਂ ਹੈ, ਮਨੁੱਖ ਹੈ ਕਹਿਣ ਦੀ ਲੋੜ ਹੀ ਨਹੀਂ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਹੋ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਜਿਸੇ ਐਸ਼ ਮੇਂ ਯਾਦ ਖੁਦਾ ਨਾ ਰਹੀ, ਜਿਸੇ ਤੈਸ਼ ਮੇਂ ਖੌਫੇ ਖੁਦਾ ਨਾ ਰਹਾ। ਫਕੀਰ ਤਬੀਅਤ ਇਹ ਇਨਸਾਨ ਸੀ।
ਮਹਾਂਪੁਰਸ਼ਾਂ 'ਚ ਖੂਬੀ ਹੈ, ਇੱਕ ਕਮਜ਼ੋਰੀਆਂ ਕਬੂਲ ਕਰਦੇ ਨੇ, ਆਪਣੀਆਂ ਕਮਜ਼ੋਰੀਆਂ ਕਬੂਲ ਕਰਦੇ ਨੇ, ਮੰਨਦੇ ਨੇ। ਦੂਸਰਾ, ਆਪਣੇ ਆਪ ਨੂੰ ਛੁਪਾਉਂਦੇ ਨੇ। ਭਾਈ ਗੁਰਦਾਸ ਔਰ ਭਾਈ ਸਾਹਿਬ ਭਾਈ ਵੀਰ ਸਿੰਘ, ਇਹ ਬੜੇ ਕੀਮਤੀ ਬੋਲ ਨੇ ਭਾਈ ਵੀਰ ਸਿੰਘ ਦੇ, ਮੇਰੇ ਛੁਪੇ ਰਹਿਣ ਦੀ ਚਾਹ, ਮੈਂ ਤੇ ਛੁਪ ਜਾਣਾ ਚਾਹੁੰਦਾ। ਜਦ ਬੀਜ ਮਿਟਦਾ ਹੈ ਤੇ ਦਰਖਤ ਬਣਦਾ ਹੈ, ਫਲ ਬਣਦਾ ਹੈ। ਮੈਂ ਤੇ ਛੁਪ ਜਾਣਾ ਚਾਹੁੰਦਾ, ਮੈਂ ਤੇ ਮਿਟ ਜਾਣਾ ਚਾਹੁੰਦਾ। ਮਿਟਣ ਦੇ 'ਚ ਖੁਸ਼ੀ ਕਿਸੇ ਨੂੰ ਦਿਸੇ ਤਾਂ ਸਮਝ ਲੈਣਾ ਕੋਈ ਸੰਤ ਹੈ, ਕੋਈ ਰੱਬ ਦਾ ਪਿਆਰਾ ਹੈ, ਕੋਈ ਰੱਬ ਦੇ ਮਾਰਗ ਤੇ ਚੱਲ ਰਿਹਾ। ਇਕਾਗਰਤਾ ਬਖਸ਼ਣੀ। ਮੇਰੇ ਛੁਪੇ ਰਹਿਣ ਦੀ ਚਾਹ। ਮਨ ਭਟਕ ਰਿਹਾ ਹੈ, ਸੰਤ ਕਵੀ ਕਹਿੰਦਾ ਸਮੇਂ 'ਚ ਭਟਕ ਰਿਹਾ, ਵਕਤ ਦੇ 'ਚ ਭਟਕ ਰਿਹਾ। ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਥੋੜ੍ਹੀ ਜਿਹੀ ਇਕਾਗਰਤਾ ਬਖਸ਼ਣੀ। ਬਚਪਨ ਤੋਂ ਗੁਰੂ ਨੇ ਮੈਨੂੰ ਵੀ ਇੱਕ ਕਵੀ ਹਿਰਦਾ ਦਿੱਤਾ ਸੀ। ਮੈਂ ਪੰਜਾਬੀ, ਬ੍ਰਿਜ ਭਾਸ਼ਾ, ਉਰਦੂ ਦੇ ਵਿੱਚ ਕਾਫੀ ਰੁਬਾਈਆਂ ਲਿਖੀਆਂ ਨੇ। ਭਾਈ ਵੀਰ ਸਿੰਘ ਜੀ ਦੀ ਇਸ ਰੁਬਾਈ ਨੂੰ ਜਦ ਮੈਂ ਪੜ੍ਹਿਆ, ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ। ਦੋ ਰੁਬਾਈਆਂ ਉਦੋਂ ਮੈਂ ਲਿਖੀਆਂ, ਇੱਕ ਪੰਜਾਬੀ ਦੀ, ਇੱਕ ਉਰਦੂ ਦੀ, ਤੁਹਾਡੇ ਸਾਹਮਣੇ ਰੱਖਦੇ ਹਾਂ। ਕੁਛ ਮਾਜ਼ੀ ਕੀ ਖਾਕ ਹੂੰ, ਕੁਛ ਮੁਸਤਕਬਿਲ ਕਾ ਨੂਰ ਹੂੰ। ਕੁਛ ਮਾਜ਼ੀ ਕੀ ਖਾਕ ਹੂੰ, ਕੁਛ ਮੁਸਤਕਬਿਲ ਕਾ ਨੂਰ ਹੂੰ, ਜੀਣਾ ਅਭੀ ਨਹੀਂ ਆਇਆ ਕਿਉਂਕਿ ਹਾਲ ਸੇ ਅਭੀ ਦੂਰ ਹੂੰ। ਹਾਲ, ਵਰਤਮਾਨ, ਹੁਣ, ਇਸ ਵਕਤ। ਇਸ ਨੂੰ ਮੈਂ ਪੰਜਾਬੀ ਰੂਪ ਇੰਜ ਦਿੱਤਾ, ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ, ਮਾਜ਼ੀ ਦੀਆਂ ਯਾਦਾਂ ਬਸ ਸਾਗਰ ਦੀਆਂ ਛੱਲਾਂ, ਭਵਿਸ਼ ਦੀ ਚਿੰਤਾ ਬਸ ਗੱਲਾਂ ਹੀ ਗੱਲਾਂ। ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ, ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ। ਅੱਜ ਵਰਤਮਾਨ, ਹੁਣ ਵਰਤਮਾਨ। ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ। ਕਿੱਥੇ ਮਨ ਭਟਕਦਾ, ਕਦੀ ਕਿਸੇ ਕੋਲ ਨਾ ਪੁੱਛਣਾ। ਜੇ ਇਤਨੀ ਗੱਲ ਹੁਣ ਅੱਜ ਸੁਣ ਲਈਏ। ਜਣਾ ਖਣਾ ਪਾਠ ਕਰਦਾ ਹੈ, ਗੁਰਦੁਆਰੇ ਆਉਂਦਾ ਹੈ, ਨਾਮ ਜਪਦਾ ਹੈ, ਥਾਂ ਥਾਂ ਤੇ ਇਹੀ ਪੁੱਛਣਾ ਕੀ ਕਰੀਏ, ਮਨ ਨਹੀਂ ਭਟਕ, ਮਨ ਭਟਕਦਾ, ਮਨ ਨਹੀਂ ਲੱਗਦਾ। ਪਰ ਸਵਾਲ ਹੈ ਮਨ ਕਿੱਥੇ ਭਟਕਦਾ ਹੈ? ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਵਿੱਚ, ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ, ਇਹਨੂੰ ਪਹਿਲੇ ਲਿਆਣਾ ਹੈ ਵਰਤਮਾਨ। ਕਹਿੰਦੇ ਨੇ ਭਗਵਾਨ ਦਾ ਦਰ ਹੈ ਕੀ? ਵਰਤਮਾਨ। ਭਾਰਤ ਦੇ ਰਿਸ਼ੀ ਇੰਜ ਕਹਿੰਦੇ ਨੇ, ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ। ਦਰਵਾਜ਼ੇ ਤੱਕ ਪਹੁੰਚ ਜਾਓ, ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਹੈ ਆਪਣੇ ਘਰ। ਦਰ ਤੱਕ ਤੇ ਪਹੁੰਚੋ, ਵਰਤਮਾਨ ਤੱਕ ਤੇ ਪਹੁੰਚੋ, ਹਾਲ ਤੱਕ ਤੇ ਪਹੁੰਚੋ। ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ। ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਦੇ ਚੋਂ ਪਹੁੰਚ ਜਾਂਦਾ ਕੌਣ? ਇੱਕ ਤੇ ਹੋਣਹਾਰ ਉਸ ਨੂੰ ਕਬੂਲ ਹੈ, ਪ੍ਰਵਾਨ ਹੈ, ਦੂਸਰਾ ਜਪ ਕਰ ਰਿਹਾ। ਵਰਤਮਾਨ ਦੇ ਚ ਲਿਆਉਣ ਦਾ ਸਾਧਨ ਜਪ ਹੈ। ਹੁਣ ਮੈਂ ਅਰਜ਼ ਕਰਾਂ, ਭੂਤਕਾਲ ਤੇ ਬੜਾ ਲੰਬਾ ਹੈ, ਗੁਜ਼ਰਿਆ ਹੋਇਆ ਸਮਾਂ, ਮਾਜ਼ੀ ਤੇ ਬਹੁਤ ਲੰਬਾ ਹੈ, ਭਵਿਸ਼ ਵੀ ਬੜਾ ਲੰਬਾ ਹੈ। ਨਾ ਭਵਿਸ਼ ਦਾ ਅੰਤ, ਨਾ ਭੂਤਕਾਲ ਦਾ ਅੰਤ, ਨਾ ਮਾਜ਼ੀ ਨਾਪਿਆ ਤੋਲਿਆ ਜਾ ਸਕਦਾ ਹੈ, ਨਾ ਮੁਸਤਕਬਿਲ। ਵਰਤਮਾਨ ਕਿਤਨਾ ਕਹੇ? ਜੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ, ਅੱਜ ਦਾ ਦਿਨ ਕਤਈ ਨਹੀਂ, ਗੁਰਬਾਣੀ ਨਹੀਂ ਮੰਨਦੀ ਸੀ। ਕੋਈ ਭਾਰਤ ਦਾ ਸੰਤ ਅੱਜ ਨੂੰ ਵਰਤਮਾਨ ਨਹੀਂ ਮੰਨਦਾ, ਇਹਨੂੰ ਹਾਲ ਨਹੀਂ ਮੰਨਦਾ। ਇਸ ਚੱਕਰ 'ਚ ਨਾ ਪੈਣਾ, ਅੱਜ ਦਾ ਦਿਨ ਵਰਤਮਾਨ ਹੈ। ਤਾਂ ਫਿਰ ਵਰਤਮਾਨ ਦੀ ਅਵਧੀ ਕਿਤਨੀ ਹੈ, ਸਮਾਂ ਕਿਤਨਾ ਹੈ? ਵਰਤਮਾਨ ਸਿਰਫ ਇੱਕ ਦਮ ਹੈ, ਬਸ ਇੱਕ ਦਮ। ਇਹ ਜਿਹੜਾ ਇੱਕ ਦਮ ਹੈ ਨਾ, ਬਸ ਇਹੀ ਵਰਤਮਾਨ। ਜਿਹੜਾ ਦਮ ਮੇਰੇ ਮੂੰਹ ਚੋਂ ਨਿਕਲ ਗਿਆ ਉਹ ਮੇਰੇ ਹੱਥ ਦੇ 'ਚ ਨਹੀਂ ਹੈ, ਉਹ ਤੇ ਚਲਾ ਗਿਆ। ਤੇ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ 'ਚ, ਉਹ ਵੀ ਮੇਰੇ ਹੱਥ 'ਚ ਨਹੀਂ ਹੈ। ਮੇਰੇ ਹੱਥ 'ਚ ਕੀ ਹੈ? ਜਿਹੜਾ ਦਮ ਮੇਰੇ ਮੂੰਹ 'ਚ ਹੈ। ਬੜੇ ਧਿਆਨ ਨਾਲ ਸੁਣ ਲੈਣਾ। ਬਸ ਇਸੇ ਇੱਕ ਦਮ ਨੂੰ ਜਿੱਧਰ ਚਾਹੀਏ ਵਰਤ ਲਈਏ। ਤਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਹੁੰਦਾ? ਕੁਛ ਵੀ ਨਹੀਂ। ਇੱਕ ਦਮ ਨਾਲ ਕੋਈ ਲੰਬੀ ਵਾਟ ਨਹੀਂ ਤੈਅ ਹੁੰਦੀ, ਇੱਕ ਦਮ ਨਾਲ ਕੋਈ ਵੱਡਾ ਲੰਬਾ ਚੌੜਾ ਮਕਾਨ ਨਹੀਂ ਬਣਾਇਆ ਜਾ ਸਕਦਾ, ਇੱਕ ਦਮ ਦੇ ਵਿੱਚ ਕੋਈ ਲੰਬਾ ਚੌੜਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ, ਇੱਕ ਦਮ ਦੇ ਵਿੱਚ ਕੋਈ ਲੰਬੀ ਚੌੜੀ ਵਿੱਦਿਆ ਨਹੀਂ ਹਾਸਲ ਕੀਤੀ ਜਾ ਸਕਦੀ।